ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਚੱਲੇ ਆਂਗੇ ਪਿੰਡ ਰਾਜੀਏ, ਆਪਣੇ ਪਿੰਡ ਹੀ, ਆਪਣੇ ਗੁਆਂਢ 'ਚ ਹੈਗਾ ਅਖੰਡ ਪਾਠ ਸਾਹਿਬ ਦਾ ਭੋਗ। ਤੇ ਉਸ ਤੋਂ ਬਾਅਦ ਚੱਲਾਂਗੇ ਆਪਾਂ ਅੱਜ ਰਿਸ਼ਤੇਦਾਰੀਆਂ 'ਚ ਡੱਬੇ ਵੰਡਣ। ਤੇ ਜਿਨ੍ਹਾਂ ਦਾ ਆਪਾਂ ਪਰਸੋਂ ਨਿੰਮ ਬੰਨਿਆ ਸੀ, ਪਰਸੋਂ ਚੌਥੇ, ਉਹਨਾਂ ਦੇ ਰਿਸ਼ਤੇਦਾਰੀਆਂ 'ਚ ਡੱਬੇ ਵੰਡ ਕੇ ਆਉਣੇ ਨੇ ਤੇ ਉਹਨਾਂ ਨਾਲ ਚੱਲਾਂਗੇ ਆਪਾਂ। ਤੇ ਹੁਣ ਪਹਿਲਾਂ ਚੱਲਾਂਗੇ ਅਖੰਡ ਪਾਠ ਸਾਹਿਬ ਤੇ, ਦਿਖਾਉਣਾ ਤੁਹਾਨੂੰ ਸਾਰਾ ਕੁਝ ਬਲੌਗ ਦੇ ਵਿੱਚ, ਬਣੇ ਰਹੋ ਆਪਣੇ ਬਲੌਗ ਦੇ ਵਿੱਚ। ਬਸ ਪਹੁੰਚਣ ਵਾਲੇ ਆਪਾਂ ਉਹਨਾਂ ਦੇ ਘਰ, ਆਪਣੇ ਘਰ ਤੋਂ ਦੋ ਘਰ ਛੱਡ ਕੇ ਆ ਬਸ ਉਹਨਾਂ ਦਾ ਘਰ। ਆਪਣਾ ਮਿੱਤਰ ਅਰਸੂ, ਅਰਸੂ ਕੇ ਘਰੇ ਅਖੰਡ ਪਾਠ ਸਾਹਿਬ ਪ੍ਰਕਾਸ਼, ਉਹਨਾਂ ਨੇ ਨਵੀਂ ਕੋਠੀ ਪਾਈ ਆ, ਉਹਦੇ ਚ ਕਰਾਏਗਾ ਤੇ ਅਰਸੂ ਬਾਹਰੋਂ ਵੀ ਆਏਗਾ। ਲਓ ਜੀ, ਤੇ ਪਹੁੰਚ ਗਏ ਆਪਾਂ ਅਖੰਡ ਪਾਠ ਸਾਹਿਬ ਵਾਲੇ ਦੇ ਘਰ 'ਚ। ਇੱਧਰ ਆਪਣੇ ਖੜੇ ਨੇ ਚਾਚਾ ਜੀ ਤੇ ਬਾਬਾ ਜੀ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਹੈ ਜੀ?
ਠੀਕ ਹੈ ਜੀ।
ਮਾਸਟਰ ਜੀ ਨੂੰ ਭੇਜ ਰਹੀ ਤੁਹਾਡੀ ਵੀਡੀਓ।
ਬਣਾ ਭੇਜ ਦੇ ਬਾਈ, ਭੇਜ ਦੇ।
ਚੱਲ ਰਹੀ ਹੈ ਜੀ ਤਿਆਰੀ ਪੂਰੀ ਵਧੀਆ। ਪਹਿਲਾਂ ਮਹਾਰਾਜ ਦਾ ਸਰੂਪ ਅੰਦਰ ਸੀਗਾ ਤੇ ਹੁਣ ਬਾਹਰ ਪ੍ਰਕਾਸ਼ ਕਰ ਲਿਆ ਬਾਬਾ ਜੀ। ਸਤਿ ਸ੍ਰੀ ਅਕਾਲ ਜੀ। ਚਾਹ ਪੀ ਲਈ ਸਤਨਾਮ?
ਹਾਂ, ਪੀ ਲਈ ਬਾਈ।
ਹਾਂ, ਪੀ ਲਈ ਚਾਹ।
ਚਲੋ। ਇੱਧਰ ਆ ਗਈ ਬਾਹਰੇ, ਇੱਧਰ ਖਾਣ ਦਾ ਪ੍ਰਬੰਧ ਕਰਿਆਗਾ। ਇੱਧਰ ਆ ਗਿਆ, ਇੱਧਰ ਆ ਮੇਨ ਗੇਟ ਕੋਠੀ ਦਾ। ਇੱਧਰ ਹਲਵਾਈ ਵੀ ਦਿਖਾਈਏ ਤੁਹਾਨੂੰ। ਇੱਧਰ ਚੱਲ ਰਿਹਾ ਕੰਮ। ਇਹ ਉਹ ਬੜਾ ਹੀ ਮੇਨ ਬੰਦਾ ਰਾਮ ਸਿੰਘ ਮਿੱਤਰ ਆਪਣਾ।
ਹਲਵਾਈ ਹੈ, ਹਲਵਾਈ ਆਇਆ ਹਿਮਾਚਲ ਤੋਂ।
ਹਾਂ, ਮਾਸਟਰ ਜੀ ਯਾਦ ਕਰ ਰਹੇ ਨੇ ਤੁਹਾਨੂੰ।
ਉਹ ਮਿਲ ਰਹੇ ਸੀ।
ਹੈ ਮਾਸਟਰ ਜੀ?
ਹਾਂ ਹਾਂ, ਫੋਨ ਤੇ ਉਹਨੂੰ ਦੱਸਿਆ ਸਾਰਾ ਵੀਡੀਓ ਕਾਲ ਕਰ।
ਅੱਛਾ।
ਚੱਲਿਆ ਕੰਮ ਪੂਰਾ ਜੋਰਾਂ ਸ਼ੋਰਾਂ ਤੇ। ਕਿਉਂ ਜੀ? ਠੀਕ ਆ ਜੀ, ਕਿਵੇਂ? ਵਧੀਆ। ਇੱਧਰ ਪਿੰਡ ਦੀਆਂ ਸੰਗਤਾਂ ਆਪਣੇ ਦੀਆਂ। ਹਾਂਜੀ, ਇੱਧਰ ਵੀ ਆ ਗਿਆ ਆਪਣੇ ਪਿੰਡ ਦੇ ਬਾਬਾ ਜੀ ਹੁਣੀ ਖੜੇ ਨੇਗੇ, ਤੇ ਦਿਖਾਉਣਾ ਤੁਹਾਨੂੰ ਤੇ ਆਪਣੀ ਛੋਟੀ ਪਾਰਟੀ ਪਿੰਡ ਦੀ। ਸਤਿ ਸ਼੍ਰੀ ਅਕਾਲ ਜੀ। ਇਹ ਆ ਗਏ ਜੀ ਆਪਣੇ ਤਾਇਆ ਜੀ, ਹਰੇਕ ਦੇ ਹੁੰਦੇ ਨੇ ਆਪਣੇ ਨਾਲ।
ਚਿੱਟੇ ਤੋਂ ਪੀਲਾ ਭਾਈ, ਇਹਨੇ ਮੇਰੇ ਉੱਤੇ ਕਾਫੀ ਡੋਲਤੀ।
ਕਾਫੀ ਡੋਲਤੀ?
ਹਾਂ, ਦੇਖ ਵਿਚਾਰੇ ਦੇ ਇੰਨੇ ਮਹਿੰਗੇ ਬੂਟ ਸੀ।
ਆਹੋ, ਕੁੱਟੇ ਨੂੰ ਯਾਰ ਫੜ ਕੇ।
ਕਾਫੀ ਡੋਲੀ ਵਿਚਾਰੇ ਦੀ, ਕਾਫੀ ਖਰਾਬ, ਕਾਫੀ ਪੀ ਲੈਂਦੇ ਫੇਰ।
ਕਿਹਨੂੰ? ਗੋਬਿੰਦ ਨੂੰ ਭੇਜਦਾ। ਗੋਬਿੰਦ ਬਾਈ ਅੰਦਰ ਬੁਲਾਈ ਜਾਂਦੇ ਨੇ ਤੁਹਾਨੂੰ। ਆ ਗਿਆ ਜੀ, ਆ ਗਿਆ, ਆ ਗਿਆ। ਹਜੇ ਆਏ ਨਹੀਂ ਹੈਗੇ। ਕਿਵੇਂ ਆ? ਨਾਮ ਕੀ ਤੇਰਾ? ਗੁਰਮਨ। ਆਨੰਦਪੁਰ ਜਾਏਗਾ ਐਤਕੀ? ਦਸਰਾ ਅੰਦਰ ਤੈਨੂੰ ਲੈ ਕੇ ਨਹੀਂ ਗਿਆ।
ਅਨੰਦਪੁਰ ਜਾਵਾਂ।
ਆਨੰਦਪੁਰ ਚੱਲਾਂ ਜਗਾ। ਹਾਂ।
ਗੁਰ ਦੇਖਿਆ ਜਾਏ, ਜਿਨੀ ਮੇਰਾ ਸਤਿਗੁਰ ਦੇਖਿਆ ਜਾਏ। ਜਿਨੀ ਮੇਰਾ ਸਤਿਗੁਰ ਦੇਖਿਆ ਜਾਏ, ਸਾ ਧਰਤੀ ਪਈ ਹਰਿਆਵਲੀ, ਸਾ ਧਰਤੀ ਪਈ ਹਰਿਆਵਲੀ, ਜਿੱਥੈ ਮੇਰਾ ਸਤਿਗੁਰ ਬੈਠਾ ਏ, ਜਿੱਥੈ ਮੇਰਾ।
ਸਤਿਗੁਰ ਬੈਠਾ ਆਏ, ਸੋ ਧਰਤੀ ਪਈ ਘਰ ਆਵਲੀ।
ਜਿਹੇ ਪ੍ਰਸਾਦ ਗ੍ਰਹਿ ਸਕ ਸੁਖ ਬਸਨਾ, ਆਠ ਪਹਿਰ ਸਿਮਰਿਓ ਤਿਸ ਰਸਨਾ। ਜਿਹੜੇ ਇਹਦੇ ਵਿੱਚ ਪਰਿਵਾਰ ਹੈ, ਧੀਆਂ ਪੁੱਤਰ ਨੇ, ਫੈਮਿਲੀ ਮੈਂਬਰ ਨੇ, ਉਹ ਵੀ ਜਿਹੜੇ ਸੀ ਮੌਜਾਂ ਨਾਲ ਇਤਫਾਕ ਨਾਲ ਰਹਿਣ। ਦੇਖੋ, ਇਹ ਰੋਟੀ, ਕੱਪੜਾ, ਮਕਾਨ ਮੁੱਢਲੀਆਂ ਲੋੜਾਂ ਨੇ। ਇਸ ਤੋਂ ਬਾਅਦ ਔਲਾਦ, ਭਾਈ ਅਰਸ਼ਦੀਪ ਕਾਕਾ, ਅਰਸ਼ਪ੍ਰੀਤ ਜੋ ਕੈਨੇਡਾ ਦੇ ਵਿੱਚ ਚਲੋ ਆਪਣੀ ਸਟੱਡੀ ਵੀ ਕਰ ਰਿਹਾ ਹੈ, ਇਹ ਵੀ ਵਾਹਿਗੁਰੂ ਜੀ ਦੀ ਵੱਡੀ ਦਾਤ ਹੈ। ਪਰਿਵਾਰ ਨੇ ਇਸ ਦਾਤ ਦਾ ਵੀ ਸ਼ੁਕਰਾਨਾ ਕਰਨ ਦੇ ਸੰਬੰਧ ਵਿੱਚ ਇਹ ਸਾਰੇ ਸਮਾਗਮ ਰਚੇ ਨੇ। ਮਹਾਰਾਜ ਕਹਿੰਦੇ ਅਖੀਰ ਜਿਹ ਪ੍ਰਸਾਦ ਰੰਗ ਰਸ ਭੋਗ, ਨਾਨਕ ਸਦਾ ਧਿਆਈਐ ਧਿਆਵਨ ਜੋਗ। ਉਹਨੂੰ ਸਦਾ ਧਿਆਉਣਾ ਚਾਹੀਦਾ। ਇੱਥੇ ਥੋੜਾ ਜਿਹਾ ਧਿਆਨ ਦਿਓ, ਸਦਾ ਕਿਉਂ ਧਿਆਉਣਾ, ਕਦੇ ਕਦੇ ਨਹੀਂ। ਇਸੇ ਨੂੰ ਕਬੀਰ ਸਾਹਿਬ ਨੇ ਕਿਹਾ ਸੀ, ਕਹਿੰਦੇ ਕਬੀਰ ਕਾਮ ਪਰੇ ਹਰ ਸਿਮਰੀਐ ਐ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਗੋਪੀ ਸਿੰਘ ਜੀ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ, ਸੋ ਉਹਨਾਂ ਦਾ ਪਰਿਵਾਰ ਵੱਲੋਂ ਗੁਰੂ ਘਰ ਦੀ ਬਖਸ਼ਿਸ਼ ਦੇ ਨਾਲ ਸਨਮਾਨ। ਬੋਲੇ ਸੋ ਨਿਹਾਲ।